ਪੰਜਾਬ ਵਿੱਚ ਗਰੀਬ, ਬੇਸਹਾਰਾ ਅਤੇ ਵਿਧਵਾ ਔਰਤਾਂ ਨੂੰ ਘਰ ਵਿੱਚ ਰਾਸ਼ਨ ਅਤੇ ਰੋਜ਼ਾਨਾ ਖਾਣ-ਪੀਣ ਦਾ ਸਮਾਨ ਦਿੱਤਾ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਪਟਿਆਲਾ ਦੀ ਭਵਲਪੁਰੀ ਵੈਲਫੇਅਰ ਫਾਊਂਡੇਸ਼ਨ ਵੱਲੋਂ ਗਰੀਬ ਵਿਧਵਾ ਅਤੇ ਬੇਸਹਾਰਾ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਉਣ ਦਾ ਫਰਜ਼ ਪਿਛਲੇ ਲੰਬੇ ਸਮੇਂ ਤੋਂ ਨਿਭਾਇਆ ਜਾ ਰਿਹਾ ਹੈ।
ਹਾਂਜੀ ਸਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਇੱਥੇ ਵੀ ਆਏ ਪਏ ਹੋ, ਇਹਨਾਂ ਦਾ ਰਾਸ਼ਨ ਵੰਡ ਰਹੇ ਬੋਲਪੁਰੀਆ ਵੈਲਫੇਅਰ ਫਾਊਂਡੇਸ਼ਨ ਵੱਲੋਂ, ਕੀ ਕਹਿੰਦੇ ਹੋ ਇਹਨਾਂ ਦੇ?
ਹਾਂਜੀ, ਬਹਾਵਲਪੁਰ ਵੈਲ ਬਾਵਲਪੁਰ ਵੈਲਫੇਅਰ ਫਾਊਂਡੇਸ਼ਨ ਪਿਛਲੇ ਪੰਜ ਸੱਤ ਸਾਲਾਂ ਤੋਂ ਸਮਾਜ ਸੇਵਾ ਦਾ ਕੰਮ ਕਰ ਰਹੀ ਹੈ, ਜਿਵੇਂ ਕਿ ਜ਼ਰੂਰਤਮੰਦ ਨੂੰ ਰਾਸ਼ਨ ਵੰਡਣਾ, ਗਰੀਬ ਬੱਚਿਆਂ ਨੂੰ ਫੀਸਾਂ ਵਗੈਰਾ ਭਰਨੀਆਂ, ਤੇ ਇਹਦਾ ਮੇਨ ਕੰਮ ਹੈ ਤ੍ਰਿਪੜੀ ਪਾਰਕ ਦੀ ਸਾਰੀ ਮੇਨਟੇਨ ਦਾ ਜ਼ਿੰਮਾ ਇਹਨਾਂ ਦੇ ਹੈਗਾ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਅੱਜ ਬਾਵਲਪੁਰ ਵੈਲਫੇਅਰ ਫਾਊਂਡੇਸ਼ਨ ਵੱਲੋਂ ਛੱਤੀਵਾਂ ਰਾਸ਼ਨ ਵੰਡ ਸਮਾਰੋਹ ਕੀਤਾ ਗਿਆ। ਜਿਹੜੀ ਅੱਜ ਰਾਸ਼ਨ ਦੀ ਜਿਹੜੀ ਮਦਦ ਹੈ ਫਾਊਂਡੇਸ਼ਨ ਨੂੰ ਸਾਡੇ ਰਿੱਕੀ ਭੁੱਟੋ ਜੀ, ਕਰਨ ਜੀ ਤੇ ਹਿਮਾਂਸ਼ੂ ਗੇਰਾ ਜੀ, ਉਹਨਾਂ ਵੱਲੋਂ ਕੀਤੀ ਗਈ ਹੈ ਤੇ ਬਾਵਲਪੁਰ ਵੈਲਫੇਅਰ ਫਾਊਂਡੇਸ਼ਨ ਬਹੁਤ ਹੀ ਮਤਲਬ ਕਿ ਬਾਵਲਪੁਰ ਆਬਾਦੀ ਦੇ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਇਸੇ ਤਰ੍ਹਾਂ ਹੀ ਬਾਵਲਪੁਰ ਵੈਲਫੇਅਰ ਫਾਊਂਡੇਸ਼ਨ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਸਮਾਜ ਸੇਵਾ ਦੇ ਕੰਮ ਕਰਦੇ ਰਹੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਸਰ?
ਲੋਕਾਂ ਨੂੰ ਮੈਸੇਜ ਹੈ ਜੀ ਆਪਣਾ, ਕਿਸ ਪਰਪਸ ਸੇ ਪੁੱਛਦੇ ਹੋ?
ਜੀ ਦਿਨੇਸ਼ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਿਤਨਾ ਰਾਸ਼ਨ ਵੰਡ ਸਮਾਗਮ ਕਰੇ,
ਅੱਜ ਬਾਵਲਪੁਰ ਵੈਲਫੇਅਰ ਫਾਊਂਡੇਸ਼ਨ ਦਾ ਜਿਹੜਾ ਹੈ ਛੱਤੀਵਾਂ ਰਾਸ਼ਨ ਵੰਡ ਸਮਾਰੋਹ ਸੀ, ਜਿਹੜੀ ਕਿ ਸਭ ਰਾਸ਼ਨ ਵੰਡ ਦੀ ਜਿਹੜੀ ਸੇਵਾ ਹੈਗੀ ਹੈ, ਜਿਹੜੀ ਸ਼੍ਰੀ ਰਿੱਕੀ ਭੁੱਟੋ ਜੀ ਯੂ ਐਸ ਏ ਤੇ ਸ਼੍ਰੀ ਕਰਨ ਕੁਮਾਰ ਜੀ ਸ਼ੇਰੂ ਜੀ ਨੇ ਕੀਤੀ ਹੈ ਤੇ ਸ਼੍ਰੀ ਹਿਮਾਂਸ਼ੂ ਜੀ ਗੇਰਾ ਜੀ ਵੈਸਟ ਇੰਡੀਜ਼ ਤੋਂ ਉਹਨਾਂ ਨੇ ਕੀਤੀ ਹੈ। ਤੇ ਅੱਜ ਬਾਵਲਪੁਰੀ ਬਰਾਦਰੀ ਦੇ ਪੰਜਾਹ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਤੇ ਸਾਡੀ ਸੰਸਥਾ ਜਿਹੜੀ ਹੈ ਪਿਛਲੇ ਸੱਤ ਅੱਠ ਸਾਲਾਂ ਤੋਂ ਇਹ ਆਪਣੀ ਬਰਾਦਰੀ ਵਾਸਤੇ ਸੇਵਾ ਕਰਦੀ ਆ ਰਹੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ? ਕਈ ਵਾਰ ਅਕਸਰ ਕੀ ਕਈ ਬੱਚੇ ਅਜੇ ਮਾਂ ਪਿਓ ਕਮਾ ਕੇ ਦਿੰਦੇ ਆ, ਲੇਕਿਨ ਉਹਨਾਂ ਨੂੰ ਪਾਲਦੇ ਨਹੀਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਜਿਹੜੀ ਮਾਂ-ਬਾਪ ਤੋਂ ਉੱਤੇ ਤਾਂ ਕੋਈ ਵੀ ਨਹੀਂ ਹੁੰਦਾ ਜੀ। ਜਿਹੜੇ ਆਪਣੇ ਮਾਂ-ਬਾਪ ਦੀ ਸੇਵਾ ਕੀਤੀ ਹੈ, ਸਮਝ ਲਓ ਸਭ ਕੁਛ ਉਹਨੇ ਪਾ ਲਿਆ ਜੀ। ਬਾਕੀ ਜਿਹੜੀ ਹੈ ਸਾਡੀ ਸੰਸਥਾ ਆਪਣੀ ਬਜ਼ੁਰਗ ਜਿਹੜੀ ਲੇਡੀ ਜਿਹੜੀ ਵਿਡੋ ਹੈ, ਜਿਨ੍ਹਾਂ ਦੇ ਘਰ ਕੋਈ ਕਮਾਉਣ ਵਾਲਾ ਨਹੀਂ ਹੈ, ਉਹਨਾਂ ਨੂੰ ਰਾਸ਼ਨ ਦੇ ਕੇ ਥੋੜ੍ਹਾ ਜਿਹਾ ਆਪਣਾ ਸਹਿਯੋਗ ਦਿੰਦੀ ਆ ਰਹੀ ਹੈ।
ਹਾਂ ਸਰ, ਕੀ ਕਹੋਗੇ? ਅੱਜ ਰਾਸ਼ਨ ਦਾ ਵੰਡ ਹੋ ਰਿਹਾ ਹੈ, ਛੱਤੀਸਵਾਂ ਹੈ, ਬੋਲਪੁਰੀਆ ਵੈਲਫੇਅਰ ਫੈਡਰੇਸ਼ਨ ਕੰਮ ਵਧੀਆ ਕੰਮ ਕਰੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਮੇਰੇ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ, ਚਾਹੇ ਉਹ ਪੰਜਾਬ ਹੈ ਤੇ ਚਾਹੇ ਉਹ ਅਮਰੀਕਾ ਹੈ ਤੇ ਚਾਹੇ ਉਹ ਆਸਟ੍ਰੇਲੀਆ, ਜਿੱਥੇ ਜਿੱਥੇ ਮੇਰੀ ਬਰਾਦਰੀ ਦੇ ਲੋਕ ਵਸਦੇ ਨੇ, ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਰਾਮ ਰਾਮ। ਤੇ ਮੈਨੂੰ ਬੜਾ ਵਧੀਆ ਲੱਗਿਆ ਪੂਰੇ ਚੌਦਾਂ ਸਾਲਾਂ ਬਾਅਦ ਇੱਥੇ ਆ ਕੇ ਆਪਣੀ ਬਰਾਦਰੀ ਨੂੰ ਦੇਖ ਕੇ, ਆਪਣੀ ਬਰਾਦਰੀ ਦੇ ਕੰਮ ਦੇਖ ਕੇ ਦਿਲ ਨੂੰ ਬਹੁਤ ਖੁਸ਼ੀ ਹੋਈ ਹੈ। ਤੁਹਾਨੂੰ ਵੀ ਇੱਦਾਂ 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 ਹੀ ਹੋਣੀ ਚਾਹੀਦੀ ਹੈ ਕਿ ਜਿਹੜੇ ਵੀ ਮੇਰੇ ਭਰਾ ਭੈਣਾਂ, ਜਿੰਨੇ ਵੀ ਮੇਰੇ ਲੋਕ ਪਰ- ਪ੍ਰਦੇਸ਼ਾਂ ਦੇ ਵਿੱਚ ਰਹਿੰਦੇ ਹਨ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ, ਕਿ ਉਹ ਉਹ ਇੱਦਾਂ ਇੱਦਾਂ ਹੀ ਆਪਣੀ ਬਰਾਦਰੀ ਦੇ ਨਾਲ ਜੁੜਨ। ਤੇ ਜੋ ਸਾਡੀ ਬਰਾਦਰੀ ਅੱਜ ਵਧੀਆ ਕਾਰਜ ਕਰ ਰਹੀ ਹੈ, ਗਰੀਬਾਂ ਦੀ ਮਦਦ ਕਰਨਾ ਹੈ, ਸਾਡੀ ਫਾਊਂਡੇਸ਼ਨ ਹੈ ਬਾਵਲਪੁਰੀ ਫਾਊਂਡੇਸ਼ਨ, ਸਾਡੇ ਚਾਵਲਾ ਜੀ ਬਹੁਤ ਹੀ ਬਰਾਦਰੀ ਦਾ ਧਿਆਨ ਰੱਖ ਰਹੇ ਹਨ। ਤੇ ਮੈਂ ਉਮੀਦ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਸਾਡੇ ਲੋਕ ਇਸ ਦੇ ਵਿੱਚ ਹਿੱਸਾ ਬਣਾਉਂਦੇ ਰਹਿਣ ਤੇ ਸਾਡੀ ਬਰ- ਬਰਾਦਰੀ ਨੂੰ, ਸਾਡੇ ਲੋਕਾਂ ਨੂੰ ਤਰੱਕੀ ਦੇ ਰਾਹ ਤੇ ਬਖਸ਼ਣ।
ਸਰ, ਕਹਿੰਦਾ ਇਹ ਯੋਗਦਾਨ ਯੰਗ ਦਾ ਬਹੁਤ ਜ਼ਿਆਦਾ ਹੁੰਦਾ ਹੈ। ਤੁਸੀਂ ਵੀ ਆਏ ਹੋ ਬਾਹਰੋਂ, ਸਪੈਸ਼ਲ ਇਹਦੇ ਵਾਸਤੇ ਆਏ ਹੋ, ਤੁਸੀਂ ਵੀ ਕਰੋ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਜਿੰਨੇ ਵੀ ਮੇਰੇ ਦੋਸਤ, ਜਿੰਨੇ ਵੀ ਮੇਰੇ ਭੈਣਾਂ, ਜਿੰਨੇ ਵੀ ਮੇਰੇ ਭਰਾ, ਜਿੰਨੇ ਵੀ ਮੇਰੇ ਬਜ਼ੁਰਗ ਬਾਹਰ ਰਹਿੰਦੇ ਹਨ, ਉਹਨਾਂ ਵਾਸਤੇ ਜਿਹੜਾ ਸੌ ਦੋ ਸੌ ਡਾਲਰ ਜਿਹੜੀ ਹੈ ਕੋਈ ਵੱਡੀ ਗੱਲ ਅਹਿਮੀਅਤ ਨਹੀਂ ਰੱਖਦਾ। ਤੇ ਮੈਂ ਕਹਿੰਦਾ ਉਹ ਐਦਾਂ ਹੀ ਚਾਵਲਾ ਜੀ ਦੇ ਨਾਲ ਜੁੜਨ, ਆਪਣੀ ਬਰਾਦਰੀ ਨਾਲ ਜੁੜਨ। ਜਿੱਦਾਂ ਕਿ ਲੋਕਾਂ ਦੀਆਂ ਬਰਾਦਰੀਆਂ ਦੇ ਵਿੱਚ ਹੁੰਦਾ ਕਿ ਉਹ ਆਪਣੀ ਕੌਮ ਨੂੰ ਬਹੁਤ ਉੱਪਰ ਲੈ ਕੇ ਜਾਂਦੇ ਹਨ, ਤੇ ਮੈਂ ਇਹੀ ਉਮੀਦ ਕਰਦਾ ਹਾਂ ਜਿੰਨੇ ਵੀ ਮੇਰੇ ਲੋਕ ਵਿਦੇਸ਼ਾਂ ਵਿੱਚ ਰਹਿੰਦੇ ਹਨ, ਆਪਣੇ ਚਾਵਲਾ ਜੀ ਨਾਲ ਸੰਪਰਕ ਕਰਨ, ਇਹਨਾਂ ਨੂੰ ਡੋਨੇਸ਼ਨ ਭੇਜਣ, ਇਹ ਅੱਗੇ ਆਪਣੀ ਬੋਲਪੁਰੀ ਦਾ ਨਾਮ ਉੱਪਰ ਲੈ ਕੇ ਜਾਣਗੇ। Thank you ਜੀ।